ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਚੋਣ ਜਾਬਤਾ ਲੱਗਣ ਜਾ ਰਿਹਾ ਹੈਗਾ। ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਚੋਣਾਂ ਨੇ, ਉਹਦਾ ਐਲਾਨ ਹੋ ਚੁੱਕਿਆ ਹੈ। ਕੱਲ੍ਹ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ, ਉਹਨਾਂ ਨੇ ਵੀ ਚੋਣ ਲੜਨ ਲਈ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਅਸੀਂ ਚੋਣ ਲੜਾਂਗੇ। ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅਫਸਰਾਂ ਦਾ ਵੀ ਤਬਾਦਲਾ ਹੋਇਆ। ਇਸ ਤਬਾਦਲੇ ਨੂੰ ਕੀ ਚੋਣਾਂ ਦੇ ਨਾਲ ਜੋੜਿਆ ਦੇਖਿਆ ਜਾ ਸਕਦਾ ਹੈਗਾ?
ਬਿਲਕੁਲ ਲਾਜ਼ਮੀ ਤੌਰ ਤੇ, ਕਿਉਂਕਿ ਹੁਣ ਅੱਜ ਹੀ ਜਦੋਂ ਅਨਾਉਂਸਮੈਂਟ ਕਰ ਰਹੇ ਸੀ, ਸੂਬਾ ਚੋਣ ਅ, ਅਧਿਕਾਰੀ ਰਿਟਾਇਰਡ ਆਈਏਐਸ ਆਫੀਸਰ ਨੇ ਰਾਜ ਕਮਲ ਚੌਧਰੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਦੀ ਚੋਣਾਂ ਦੀ ਉਹਨਾਂ ਨੇ ਘੋਸ਼ਣਾ ਕਰ ਦਿੱਤੀ ਆ। ਤੇਈ ਜ਼ਿਲ੍ਹੇ ਨੇ, ਤੇਈ ਜ਼ਿਲ੍ਹਿਆਂ ਦੇ ਸਤਵੰਜਾ ਜ਼ੋਨ ਬਣਾਏ ਗਏ ਨੇ, ਇੱਕ ਸੌ ਚੁਰੰਜਾ ਪੰਚਾਇਤ ਸਮਤੀਆਂ, ਇਹਨਾਂ ਦੇ ਅਠਾਈ ਸੌ ਤਰੇਹਠ ਜ਼ੋਨ ਬਣਾਏ ਗਏ ਨੇ। ਕੁੱਲ ਜਿਹੜੇ ਰਜਿਸਟਰਡ ਵੋਟ ਆ, ਜਿਹੜੇ ਤੇਈ ਜ਼ਿਲ੍ਹਾ ਪ੍ਰੀਸ਼ਦ ਤੇ ਇੱਕ ਸੌ ਚੁਰੰਜਾ ਪੰਚਾਇਤ ਸਮਤੀਆਂ ਜਿਹੜੀਆਂ ਵੋਟਾਂ ਪੈ ਰਹੀਆਂ ਨੇ, ਉਹ ਕੁੱਲ ਇੱਕ ਕਰੋੜ ਛੱਤੀ ਲੱਖ ਚਾਰ ਹਜ਼ਾਰ ਛੇ ਸੌ ਪੰਜਾਹ ਵੋਟਰ ਨੇ ਜਿਹੜੇ ਵੋਟਾਂ ਪਾਉਣਗੇ। ਇਹਨਾਂ ਵਿੱਚ ਬੰਦਿਆਂ ਦੀ ਗਿਣਤੀ ਹੈ ਇਕਹੱਤਰ ਲੱਖ ਚੌਂਹਠ ਹਜ਼ਾਰ ਨੌ ਸੌ ਬਹੱਤਰ, ਔਰਤਾਂ ਦੀ ਗਿਣਤੀ ਆ ਚੌਂਹਠ ਲੱਖ ਉਨਤਾਲੀ ਹਜ਼ਾਰ ਚਾਰ ਸੌ ਸਤਾਨਵੇਂ ਤੇ ਛਿਆਨਵੇਂ ਹਜ਼ਾਰ ਜਿਹੜੇ ਕਰਮਚਾਰੀਆਂ ਦੀਆਂ ਡਿਊਟੀਆਂ ਵੀ ਲੱਗ ਗਈਆਂ ਨੇ। ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਆਈਪੀਐਸ ਅਫਸਰ ਦੇ ਨਾਲ ਇੱਕ ਪੀਸੀਐਸ ਅਫਸਰ ਨੂੰ ਨਿਗਰਾਨੀ ਦੇ ਤੌਰ ਤੇ ਤੈਨਾਤ ਕੀਤਾ ਗਿਆ। ਸਭ ਤੋਂ ਵੱਡੀ ਗੱਲ ਇਸ ਮਸਲੇ ਦੇ ਵਿੱਚ ਕਿ ਜਿਹੜੇ ਚੌਦਾਂ ਨੂੰ ਵੋਟਾਂ ਪੈਣਗੀਆਂ, ਸਤਾਰਾਂ ਨੂੰ ਰਿਜ਼ਲਟ ਹੋਏਗਾ ਤੇ ਨਾਮਜ਼ਦਗੀਆਂ ਜਿਹੜੀਆਂ ਵਾ ਉਹ ਚਾਰ ਦਸੰਬਰ ਤੱਕ ਜਿਹੜੇ ਲੋਕ ਨਾਮਜ਼ਦਗੀਆਂ ਭਰ ਸਕਦੇ ਨੇ। ਕਾਗਜ਼ਾਂ ਦੀ ਪੜਤਾਲ ਪੰਜ ਨੂੰ ਹੋਏਗੀ, ਛੇ ਨੂੰ ਵਾਪਸੀ ਹੋ ਸਕਦੀ ਆ ਤੇ ਉਸ ਤੋਂ ਬਾਅਦ ਚੌਦਾਂ ਨੂੰ ਵੋਟਾਂ ਪੈਣਗੀਆਂ। ਹੁਣ ਦੂਜੀ ਗੱਲ ਹੈ ਕਿ ਇਹਦੇ ਨਾਲ ਹੀ ਅੱਜ ਹੀ ਸਰਕਾਰ ਨੇ ਚੋਣ ਜਾਬਤਾ ਲੱਗਣ ਤੋਂ ਪਹਿਲਾਂ ਕਰੀਬ ਇੱਕ ਸੌ ਚਾਲੀ ਅਫਸਰ, ਸਿਵਲ ਤੇ ਪੁਲਿਸ ਪ੍ਰਸ਼ਾਸਨ ਦੇ ਅਫਸਰਾਂ ਦਾ ਤਬਾਦਲਾ ਕਰ ਦਿੱਤਾ, ਜਿਹਦੇ ਵਿੱਚ ਇੱਕੀ ਦੋ ਆਈਏਐਸ ਨੇ, ਤਿੰਨ ਆਈਪੀਐਸ ਨੇ, ਪਝੱਤਰ ਪੀਪੀਐਸ ਨੇ, ਡੀਐਸਪੀ ਰੈਂਕ ਦੇ ਅਧਿਕਾਰੀ ਨੇ ਤੇ ਉਨਾਹਠ ਪੀਸੀਐਸ ਅਫਸਰ ਨੇ। ਉਹਨਾਂ ਦੇ ਜਿਹੜੇ ਤਬਾਦਲੇ ਜਿਹੜੇ ਨੇ ਕਰ ਦਿੱਤੇ ਹੈਗੇ ਨੇ। ਇਹ ਚੋਣ ਜਾਬਤਾ ਲੱਗਣ ਤੋਂ ਪਹਿਲਾਂ ਬਹੁਤ ਸਾਰੇ ਜਿਹੜੇ ਸਬ ਡਿਵੀਜ਼ਨ ਤੇ ਲੱਗੇ ਹੈਗੇ ਨੇ ਜਾਂ ਜ਼ਿਲ੍ਹਾ ਲੈਵਲ ਤੇ ਜਿਹੜੇ ਅਧਿਕਾਰੀ ਲਗਾਏ ਗਏ ਨੇ। ਹੁਣ ਇਹ ਸਰਕਾਰ ਦਾ ਇੱਕ ਹੋਰ ਵੱਡਾ ਇਮਤਿਹਾਨ ਹੈ ਇਸ ਮਸਲੇ ਵਿੱਚ। ਪਹਿਲੇ ਤੇ ਸਤਾਰਾਂ ਤਰੀਕ ਤੱਕ ਪੂਰੇ ਪੰਜਾਬ 'ਚ ਚੋਣ ਜਾਬਤਾ ਲੱਗ ਗਿਆ ਦਸੰਬਰ ਤੱਕ। ਹੁਣ ਕੋਈ ਅਨਾਉਂਸਮੈਂਟ ਨਹੀਂ ਹੋਊ, ਕੋਈ ਕੰਮ ਨਹੀਂ ਹੋਊਗਾ, ਸਾਰੇ ਰੁਕ ਗਏ ਨੇ। ਦੂਜਾ, ਸਾਰੀਆਂ ਪਾਰਟੀਆਂ ਇਸ ਮਸਲੇ ਦੇ ਵਿੱਚ ਮੀਟਿੰਗਾਂ ਕਰ ਚੁੱਕੀਆਂ ਨੇ। ਸ਼੍ਰੋਮਣੀ ਅਕਾਲੀ ਦਲ ਨੇ ਵੀ ਮੀਟਿੰਗ ਕੀਤੀ, ਪੁਨਰ ਸੁਰਜੀਤ ਅਕਾਲੀ ਦਲ ਨੇ ਵੀ ਕੀਤੀ ਆ, ਕਾਂਗਰਸ ਨੇ ਵੀ ਕੀਤੀ, ਆਪ ਦੀਆਂ ਵੀ ਤਿਆਰ ਹੈ। ਸਾਰੀਆਂ ਪਾਰਟੀਆਂ ਇਹ ਪਾਰਟੀ ਸਿੰਬਲ ਤੇ ਲੜਨਗੀਆਂ। aam aadmi party ਵਾਲੇ ਝਾੜੂ ਤੇ ਲੜਨਗੇ, ਅਕਾਲੀ ਦਲ ਜਿਹੜਾ ਵਾ ਤੱਕੜੀ ਤੇ ਲੜੂਗਾ, ਬੀਜੇਪੀ ਕਮਲ ਦੇ ਫੁੱਲ ਤੇ ਲੜੂਗਾ, ਕਾਂਗਰਸ ਪਾਰਟੀ ਜਿਹੜੀ ਆ ਹੱਥ ਤੇ ਲੜਨਗੇ, ਪੁਨਰ ਸੁਰਜੀਤ ਵਾਲੇ ਨੇ ਉਹ ਆਜ਼ਾਦ ਹੋਣਗੇ, ਉਹਨਾਂ ਦੇ ਬੰਦੇ ਤੇ ਲੜਨਗੇ, ਕਿਉਂਕਿ ਹਾਲੇ ਉਹਨਾਂ ਨੂੰ ਚੋਣ ਸਿੰਬਲ ਨਹੀਂ ਮਿਲਿਆ, ਪਾਰਟੀ ਹਾਲੇ ਨਹੀਂ ਰਜਿਸਟਰਡ ਹੋਈ। ਹੁਣ ਇਹ ਇੱਕ ਸਰਕਾਰ ਦਾ ਵੱਡਾ ਇਮਤਿਹਾਨ ਆ ਹੁੰਦਾ ਕਿ ਇਹ ਵੀ ਇਹ ਬਹੁਤ ਛੋਟੀ ਚੋਣ ਆ। ਛੋਟੀ ਚੋਣ ਦੇ ਵਿੱਚ ਸਰਕਾਰਾਂ ਅਕਸਰ ਹੀ ਜ਼ਿਆਦਾ ਧੱਕੇ ਕਰਦੀਆਂ ਨੇ।
ਔਰ ਇਹ ਇਹਨਾਂ ਵੋਟਾਂ ਦਾ ਜਿਹੜਾ ਵਾ ਇਹ ਲਾਜ਼ਮੀ ਤੌਰ ਤੇ ਉਸ ਤੋਂ ਦਸ ਮਹੀਨੇ ਬਾਅਦ ਜਿਹੜੀਆਂ ਵਾ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਹੋ ਜਾਣੀਆਂ ਹੈਗੀਆਂ, ਇਹਨਾਂ ਵੋਟਾਂ ਦਾ ਵੀ ਅਸਰ ਜਿਹੜਾ ਵਾ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਤੇ ਪਏਗਾ। ਸਰਕਾਰ ਦੇ ਕਿਉਂਕਿ ਕਰੀਬ ਚਾਰ ਸਾਲ ਹੋ ਚੁੱਕੇ ਨੇ, ਚਾਰ ਸਾਲ 'ਚ ਕਿੰਨੇ ਕੰਮ ਕੀ ਆ ਜਿਹੜੀਆਂ ਬਲਾ ਪੰਚਾਇਤ ਸਮਤੀਆਂ ਨੇ, ਛੋਟੀਆਂ ਛੋਟੀਆਂ ਕਮੇਟੀਆਂ ਨੇ, ਇੱਥੇ ਜਿਹੜੇ ਕਿੰਨੇ ਕੰਮ ਹੋਏ ਨੇ, ਸ਼ਹਿਰਾਂ ਦੇ ਵਿੱਚ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਆ ਉੱਥੇ ਕਿੰਨੇ ਕੰਮ ਹੋਏ ਨੇ, ਇਹ ਜਿਹੜੀਆਂ ਇਸ 'ਤੇ ਵੀ ਸਰਕਾਰ ਦੇ ਅਸਲੀ ਇਮਤਿਹਾਨ ਦਾ ਪਤਾ ਲੱਗੂਗਾ। ਹਾਲਾਂਕਿ ਚੋਣ ਕਮਿਸ਼ਨ, ਉਹ ਭਾਰਤੀ ਚੋਣ ਕਮਿਸ਼ਨ ਤੇ ਕਰਾਉਣੀ ਨੇ, ਇਹ ਸੂਬਾ ਚੋਣ ਕਮਿਸ਼ਨ ਸੂਬਾ ਚੋਣ ਕਮਿਸ਼ਨ ਹਮੇਸ਼ਾ ਹੀ ਪਿਛਲੀਆਂ ਸਰਕਾਰਾਂ ਵੇਲੇ ਵੀ ਉਹ ਜ਼ਿਆਦਾ ਦਖਲ ਨਹੀਂ ਦਿੰਦਾ ਹੈਗਾ। ਬਥੇਰੀਆਂ ਸ਼ਿਕਾਇਤਾਂ ਆਉਂਦੀਆਂ ਨੇ ਪਰ ਉਹ ਦੱਬੀਆਂ ਜਾਂਦੀਆਂ ਹੈਗੀਆਂ ਨੇ। ਇਹ ਵੀ ਜਿਹੜੀਆਂ ਵੋਟਾਂ ਨੇ, ਖਾਸ ਕਰਕੇ ਜਿਹੜੀ ਛੋਟੀ ਵੋਟ ਹੁੰਦੀ ਆ, ਪੰਚਾਇਤਾਂ ਵਾਲੀਆਂ, ਨਗਰ ਨਿਗਮਾਂ ਵਾਲੀਆਂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਜਿਮਨੀ ਚੋਣ, ਇਹ ਅਕਸਰ ਹੀ ਸਰਕਾਰਾਂ ਲੁੱਟਦੀਆਂ ਨੇ। ਇਹ ਨਵੀਂ ਗੱਲ ਨਹੀਂ ਕਿ aam aadmi party ਧੱਕੇ ਕਰ ਰਹੀ ਹੈਗੀ ਜਾਂ ਆਪਣੇ ਵਿਰੋਧੀਆਂ ਦੇ ਪਰਚੇ ਦਰਜ। ਇਸ ਵਾਰ ਤੇ aam aadmi party ਨੇ ਸਿਰਫ ਅਕਾਲੀਆਂ ਦੇ ਹੀ ਪਰਚੇ ਦਰਜ ਕੀਤੇ, ਕਿਸੇ ਬੀਜੇਪੀ ਦੇ ਖਿਲਾਫ ਨਹੀਂ ਕੀਤੇ, ਕਿਸੇ ਕਾਂਗਰਸ ਦੇ ਖਿਲਾਫ ਪਰਚੇ ਨਹੀਂ ਦਰਜ ਕੀਤੇ। ਨੌ ਦੇ ਨੌ ਪਰਚੇ ਅਕਾਲੀ ਦਲ ਦੇ ਵਰਕਰਾਂ ਦੇ ਖਿਲਾਫ ਹੀ ਦਰਜ ਹੋਏ ਨੇ। ਪਰ ਅਕਸਰ ਹੀ ਪਿਛਲੀਆਂ ਪਾਰਟੀਆਂ ਦੇ ਵੀ ਝਾਤੀ ਮਾਰੇ, ਉਹ ਵੀ ਇੱਦਾਂ ਕਰਦੇ। ਜੇ ਅਕਾਲੀਆਂ ਦੀ ਸਰਕਾਰ ਸੀ ਤੇ ਕਾਂਗਰਸੀਆਂ ਦੇ ਸਰਪੰਚ ਤੇ ਮੇਅਰ ਬਣ ਜਾਂਦੇ ਸੀ, ਪੰਚਾਇਤ ਸਮਤੀਆਂ, ਜ਼ਿਲ੍ਹਾ ਪ੍ਰੀਸ਼ਦ ਉਹਨਾਂ ਦੇ ਬਣ, ਜੇ ਕਾਂਗਰਸ ਸੀ ਉਹਨਾਂ ਦੇ ਬਣ ਜਾਏ। ਹੁਣ ਦੇਖਦੇ ਹਾਂ ਕਿ ਝਾੜੂ ਵਾਲਿਆਂ ਦੇ ਬੰਦੇ ਕਿੰਨੇ ਬਲਾਕ ਸੰਮਤੀ ਮੈਂਬਰ ਬਣਦੇ ਨੇ। ਇਹ ਕਿਉਂਕਿ ਐਮ ਐਲ ਏਆਂ ਦਾ ਸਿੱਧਾ ਅਸਰ ਹੁੰਦਾ, ਐਮ ਐਲ ਏ ਆਪਣੇ ਹਿਸਾਬ ਨਾਲ ਟਿਕਟਾਂ ਦਿਵਾਉਣਗੇ, ਕਿਉਂਕਿ ਜਿਹੜੇ ਐਮ ਐਲ ਏ ਅੱਜ ਜਿਤਾਉਣਗੇ ਉਹ ਕਹਿਣਗੇ ਕਿ ਸਾਨੂੰ ਵੀਹ ਸੌ ਸਤਾਈ 'ਚ ਕਿੰਨਾ ਫਾਇਦਾ ਹੁੰਦਾ। ਅਤੇ ਸਰਕਾਰ ਦਾ ਬਹੁਤ ਵੱਡਾ ਇਮਤਿਹਾਨ ਆ। ਔਰ ਦੂਜਾ ਓਪੋਜੀਸ਼ਨ ਪਾਰਟੀਆਂ ਵੀ ਦੇਖਦੇ ਨੇ ਇਹਦੇ 'ਚ ਕਿੰਨੀਆਂ ਲੈ ਕੇ ਜਾਂਦੀਆਂ ਨੇ, ਕਿ ਅਕਾਲੀ ਦਲ ਪਿੰਡਾਂ 'ਚ ਤਗੜਾ ਹੋ ਗਿਆ ਹੁੰਦਾ, ਹੋ ਸਕਦਾ ਕਿ ਸੱਤ ਸੱਤਰ ਅੱਸੀ ਪਰਸੈਂਟ ਸਰਕਾਰ ਦੇ ਬੰਦੇ ਜਿੱਤ ਜਾਣ, ਪਰ ਜਿਹੜਾ ਇਹਨਾਂ ਵੋਟਾਂ ਦੇ ਵਿੱਚ ਜੇ ਦੂਜੇ ਨੰਬਰ 'ਤੇ ਵੀ ਆ ਗਿਆ ਤੇ ਉਹਦਾ ਵੀਹ ਸੌ ਸਤਾਈ ਦੇ ਵਿੱਚ ਉਹਦਾ ਜਾ ਅਸਰ ਵੀ ਹੋਏਗਾ, ਕਿਉਂਕਿ ਵੀਹ ਸੌ ਸਤਾਈ ਦੀਆਂ ਚੋਣਾਂ ਫਿਰ ਸੂਬਾ ਚੋਣ ਕਮਿਸ਼ਨ ਜਾਂ ਪੰਜਾਬ ਸਰਕਾਰ ਨੇ ਨਹੀਂ ਕਰਾਉਣੀ, ਉਹ ਤੇ ਭਾਰਤੀ ਚੋਣ ਕਮਿਸ਼ਨ ਨੇ ਕਰਾਉਣੀ ਆ। ਤੇ ਭਾਰਤੀ ਚੋਣ ਕਮਿਸ਼ਨ ਦਾ ਜਿਹੜਾ ਡੰਡਾ ਵਾ ਉਹ ਸੂਬਾ ਚੋਣ ਕਮਿਸ਼ਨ ਨਾਲੋਂ ਡੰਡਾ ਜਿਹੜਾ ਵਾ ਉਹ ਜ਼ਿਆਦਾ ਭਾਰਾ ਹੁੰਦਾ।
ਇੱਕ ਸੌ ਚਾਲੀ ਜਿਹੜੇ ਅਫਸਰ ਬਦਲੇ ਨੇ, ਉਹਦਾ ਮੁੱਖ ਕਾਰਨ ਕੀ ਹੋ ਸਕਦਾ ਹੈਗਾ ਇਸ ਚੋਣਾਂ ਨੂੰ ਲੈ ਕੇ?
ਨਹੀਂ, ਸਭ ਤੋਂ ਵੱਡੀ ਗੱਲ ਹੈ ਕਿ ਹੁਣ ਉਹਦੇ 'ਚ ਵੇਖ ਹੋਣਗੇ ਨਾ ਕਿ ਕਿਹੜੇ ਕਿਹੜੇ ਕਿਹਨੂੰ ਜ਼ਿੰਮੇਵਾਰੀ ਦੇਣੀ। ਕਈ ਹੋ ਸਕਦਾ ਕਿ ਜਿੱਥੇ ਬਲਾਕ ਸਮਤੀਆਂ ਬੀ ਡੀ ਪੀ ਓ ਨਾ ਹੋਣ, ਉੱਥੇ ਐਸ ਡੀ ਐਮ ਨਾ ਹੋਣ, ਉਹ ਹੋ ਸਕਦਾ ਕਿ ਹੋਰ। ਦੂਜਾ ਇਹ ਕਿ ਹੁਣ ਇਹ ਬਦਲਣੇ ਵੀ ਅਫਸਰ ਬਦਲਤੇ ਹੁਣ ਇਸੇ ਬਾਰੇ, ਕਿਉਂਕਿ ਭਾਰਤੀ ਚੋਣ ਕਮਿਸ਼ਨ ਨੇ ਵੀ ਆ ਕੇ ਉਹ ਅਫਸਰ ਦੇਖਣੇ ਜਿਨ੍ਹਾਂ ਦੀ ਦੋ ਦੋ ਸਾਲ ਦੀ ਪੋਸਟਿੰਗ ਹੋ ਗਈ ਆ। ਦੋ ਉਹਨਾਂ ਜਿਹੜੀਆਂ ਮੇਨ ਚੋਣਾਂ ਦੇ ਵਿੱਚ ਜਿਹੜੇ ਦੋ ਦੋ ਸਾਲ ਵਾਲੀਆਂ ਪੋਸਟਾਂ, ਇਹਨਾਂ 'ਚ ਜਿਹੜੀਆਂ ਦੋ ਦੋ ਸਾਲ ਵਾਲੀਆਂ ਪੋਸਟਾਂ ਉਹ ਫਿਰ ਸ਼ਿਕਾਇਤਾਂ ਹੁੰਦੀਆਂ ਨੇ। ਫਿਰ ਇਸ ਕਰਕੇ ਸਰਕਾਰ ਆਪਣੇ ਹਿਸਾਬ ਨਾਲ ਬਦਲ ਦਿੰਦੀ ਹੈ ਕਿ ਜਿਸ ਬੰਦੇ ਦੇ ਦੋ ਸਾਲ ਹੋ ਗਏ ਉਹਨੂੰ ਕਿਤੇ ਹੋਰ ਭੇਜ ਦਿਓ। ਮੰਨ ਲਓ ਕਿਸੇ ਨੂੰ ਏ ਸਟੇਸ਼ਨ ਭੇਜਤਾ, ਕਿਸੇ ਨੂੰ ਬੀ ਭੇਜਤਾ, ਕਿਸੇ ਨੂੰ ਸੀ ਭੇਜਤਾ, ਏ ਆਏ ਨੂੰ ਸੀ ਭੇਜਤਾ, ਸੀ ਆਏ ਨੂੰ ਏ ਭੇਜ ਦਿੱਤਾ। ਇੱਕ ਰੂਟੀਨ ਦੀ ਐਕਸਰਸਾਈਜ਼ ਆ, ਕਿਉਂਕਿ ਜੇ ਉਸ ਤੋਂ ਬਾਅਦ ਜੇ ਬਦਲੀਆਂ ਫਿਰ ਸਰਕਾਰ ਨੂੰ ਪਰਮਿਸ਼ਨ ਲੈਣੀ ਪੈਣੀ ਆ। ਇਸ ਕਰਕੇ ਉਹਨਾਂ ਨੇ ਰਾਜ ਕਮਲ ਚੌਧਰੀ ਦੀ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਹੀ ਜਿਹੜੇ ਇੱਕ ਸੌ ਚਾਲੀ ਜਿਹੜੇ ਆਫੀਸਰ ਬਦਲੇ, ਜਿਹਦੇ 'ਚ ਐਸਡੀਐਮ ਲੈਵਲ ਤੇ ਤੇ ਡੀਐਸਪੀ ਲੈਵਲ ਦੇ ਘੱਟੋ ਘੱਟ ਡੀਸੀ ਆਪਣੇ ਡੀ ਡੀਐਸਪੀ ਉਨਾਸੀ ਡੀਐਸਪੀ ਬਦਲ ਦਿੱਤੇ ਹੈਗੇ। ਮਤਲਬ ਸਾਰੇ ਪੰਜਾਬ ਦੇ ਜਿਹੜੇ ਡੀਐਸਪੀ ਸਬ ਡਿਵੀਜ਼ਨ ਲੈਵਲ ਤੇ ਆ, ਉਹੀ ਬਦਲ ਦਿੱਤੇ ਹੈਗੇ ਨੇ। ਫਿਰ ਐਸਡੀਐਮ ਬਦਲ ਦਿੱਤੇ ਗਏ ਹੈਗੇ ਨੇ ਜਾਂ ਏਡੀਸੀ ਜਿਹੜੇ ਬਦਲ ਦਿੱਤੇ ਹੋਣਗੇ, ਕਿਉਂਕਿ ਜੇ ਜ਼ਿਲ੍ਹਾ ਪ੍ਰੀਸ਼ਦ ਹੈ, ਏਡੀਸੀ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ, ਜੇ ਥੱਲੇ ਆ ਤੇ ਐਸਡੀਐਮ ਦੀ ਜ਼ਿ- ਜ਼ਿੰਮੇਵਾਰੀ ਬਣ ਜਾਂਦੀ। ਹੋ ਸਕਦਾ ਕਿ ਬਾਅਦ ਚ ਪਰਮਿਸ਼ਨ ਦੇ ਨਾਲ ਤਹਿਸੀਲਦਾਰ ਜਾਂ ਬੀਡੀਪੀਓ ਵੀ ਬਦਲੇ ਜਾਣ ਹੁਣ ਸ਼ਿਕਾਇਤਾਂ ਵੀ ਦੂਰ ਹੋਣਗੀਆਂ।
ਜੀ।
ਅਕਾਲੀ ਦਲ ਨੇ ਵੀ ਪਿੱਛੇ ਮੀਟਿੰਗ ਲਈ, ਕਾਂਗਰਸ ਨੇ ਵੀ ਕਰ ਲਈ ਹੈਗੀ ਆ, ਬੀਜੇਪੀ ਨੇ ਵੀ ਆਪਣੇ ਉਹਨਾਂ ਨੇ ਅਬਜ਼ਰਵਰ ਜਿਹੜੇ ਨੇ ਉਹ ਬਣਾ ਲਏ ਹੈਗੇ ਨੇ ਕਿ ਅਬਜ਼ਰਵਰਾਂ ਦੀ ਰਿਪੋਰਟ ਦੇ ਆਧਾਰ ਤੇ ਉਹ ਵੀ ਜਿਹੜੀ ਆ ਚੋਣਾਂ ਲੜਨਗੇ ਵੀ ਕਿਹਨੂੰ ਟਿਕਟ ਬਲਾਕ ਸੰਮਤੀ ਦੀ ਦੇਣੀ ਹੈ, ਕਿਹਨੂੰ ਜ਼ਿਲ੍ਹਾ ਪ੍ਰੀਸ਼ਦ ਦੀ ਦੇਣੀ ਹੈਗੀ ਆ।
ਜੀ।